ਖੇਤੀਬਾੜੀ ਖਬਰਾਂ ਅਤੇ ਵਪਾਰ ਨਾਲ ਸੰਬੰਧਿਤ ਜਾਣਕਾਰੀ ਹਾਸਲ ਕਰਨ ਲਈ ਸਾਡੇ YouTube channel search Punjab today ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾਓ ਤਾਂ ਜੋ ਸਾਡਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਪ੍ਰਾਪਤ ਹੋ ਸਕੇ। ਧੰਨਵਾਦ।
ਹੁਣ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਤੇ ਸਾਡੇ ਜ਼ਿਲ੍ਹੇ ਦੇ ਐਸਐਸਪੀ ਸਰਦਾਰ ਹਰਚਰਨ ਸਿੰਘ ਭੁੱਲਰ, ਉਹਨਾਂ ਵੱਲੋਂ ਇੰਸਟਰਕਸ਼ਨਸ ਨੇ ਵੀ ਡਰੱਗ ਨੂੰ ਅਸੀਂ ਪੂਰੀ ਤਰ੍ਹਾਂ ਖਤਮ ਕਰਨਾ ਹੈ ਔਰ ਡਰੱਗ ਦੇ ਐਂਟੀ ਡਰੱਗ ਇੱਕ ਡਰਾਈਵ ਚੱਲ ਰਹੀ ਹੈ, ਜਿਹਦੇ 'ਚ ਅਸੀਂ ਪੂਰਾ ਹੋਲ ਹਾਰਟਡਲੀ ਲੱਗੇ ਹੋਏ ਹਾਂ। ਇਸ ਦੇ ਵਿੱਚ ਅੱਜ ਰਾਜਪੁਰਾ ਪੁਲਿਸ ਨੂੰ ਇੱਕ ਸਫਲਤਾ ਮਿਲੀ। ਅੱਜ ਸਦਰ ਰਾਜਪੁਰਾ ਦੀ ਪੁਲਿਸ ਨੇ ਸਾਡੇ ਐਸਐਚਓ ਗੁਰਪ੍ਰੀਤ ਸਿੰਘ ਉਹਨਾਂ ਦੀ ਸੁਪਰਵਿਜ਼ਨ ਦੇ ਵਿੱਚ ਇੱਕ ਨਾਕਾਬੰਦੀ ਕੀਤੀ ਹੋਈ ਸੀ, ਸਪੈਸ਼ਲ ਨਾਕਾਬੰਦੀ। ਇਸ ਨਾਕਾਬੰਦੀ ਦੌਰਾਨ ਇੱਕ ਬੱਸ ਆਈ ਦਿੱਲੀ ਸਾਈਡ ਤੋਂ। ਉਹ ਬੱਸ ਦੇ ਵਿੱਚੋਂ ਇੱਕ ਅਫਰੀਕਨ ਨੈਸ਼ਨਲ ਉਤਰਿਆ। ਉਸ ਅਫਰੀਕਨ ਨੈਸ਼ਨਲ ਨੇ ਫੜੀਆਂ ਲਈਆਂ ਹੋਈਆਂ ਸੀ। ਉਹਨੂੰ ਸ਼ੱਕ ਦੀ ਬੁਨਿਆਦ ਤੇ ਜਦੋਂ ਰੋਕਿਆ, ਰੋਕ ਕੇ ਜਦੋਂ ਉਹਦੀ ਸਰਚ ਕੀਤੀ, ਪਹਿਲਾਂ ਉਹਨੇ ਪੁਲਿਸ ਨੂੰ ਮਿਸਗਾਈਡ ਕਰਨ ਦੀ ਕੋਸ਼ਿਸ਼ ਕੀਤੀ। ਉਹਨੇ ਦੱਸਿਆ ਕਿ ਮੈਂ ਅੰਬਾਲੇ ਤੋਂ ਆ ਰਿਹਾ, ਲੇਕਿਨ ਜਦ ਅਸੀਂ ਥੋਰੋਲੀ ਵੈਰੀਫਾਈ ਕੀਤਾ, ਉਹ ਦਿੱਲੀ ਤੋਂ ਆ ਰਿਹਾ ਸੀ। ਫਿਰ ਜਦੋਂ ਉਹਦੀ ਅਸੀਂ ਪ੍ਰੋਸੀਜਰ ਤਹਿਤ ਤਲਾਸ਼ੀ ਲਈ ਉਹਦੇ ਸਮਾਨ ਦੀ, ਤਾਂ ਉਹਦੇ ਵਿੱਚੋਂ ਸਾਨੂੰ 500 ਗ੍ਰਾਮ ਹੈਰੋਇਨ ਤੇ 400 ਗ੍ਰਾਮ ਆਈਸ, ਜੋ ਕਿ ਇੱਕ ਬੜਾ ਹਾਈ ਐਂਡ ਸਿੰਥੈਟਿਕ ਨਸ਼ਾ ਹੈ, ਉਹ ਬਰਾਮਦ ਹੋਇਆ। ਟੋਟਲ ਸਾਨੂੰ 900 ਗ੍ਰਾਮ ਜਿਹੜੀਆਂ ਡਰੱਗਸ ਅੱਜ ਮਿਲੀਆਂ ਨੇ। ਤੇ ਇਹ ਜਿਹੜਾ ਫੋਰਨ ਨੈਸ਼ਨਲ ਸੀ, ਇਹਦਾ ਨਾਮ ਸਿਡਨੀ ਚਾਮਾ, ਸਿਡਨੀ ਚਾਮਾ ਸਨ ਆਫ ਜੋਸਫ ਚਾਮਾ, ਇਹ ਪਿੱਛੋਂ ਜ਼ੈਂਬੀਆ ਦਾ ਰਹਿਣ ਵਾਲਾ ਹੈ। ਤੇ ਜਿਹੜੀ ਹੁਣ ਤੱਕ ਦੀ ਉਹਦੀ ਅਸੀਂ ਪੁੱਛਗਿੱਛ ਕੀਤੀ ਹੈ, ਤਫਤੀਸ਼ ਕੀਤੀ ਹੈ, ਉਹਦੇ 'ਚ ਉਹਨੇ ਸਾਡੇ ਕੋਲ ਐਡਮਿਟ ਕੀਤਾ ਕਿ ਇਹ ਉਹਦਾ ਚੌਥਾ ਚੱਕਰ ਹੈ। ਇਹ ਪਹਿਲਾਂ 2014 ਤੋਂ ਇੰਡੀਆ 'ਚ ਐਲਪੀ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਵਿੱਚ ਇਹ ਪੜ੍ਹਦਾ ਸੀ, ਸਟੂਡੈਂਟ ਸੀ ਉੱਥੇ। 2017 ਤੱਕ ਉੱਥੇ ਰਿਹਾ ਹੈ ਤੇ ਹੁਣ ਇਹ ਜਿਹੜੀ ਸਾਡੀ ਹੁਣ ਤੱਕ ਦੀ ਇਨੀਸ਼ੀਅਲ ਪੁੱਛਗਿੱਛ ਤੋਂ ਇਹੀ ਪਤਾ ਲੱਗਿਆ ਕਿ ਹੁਣ ਇਹ ਇਲੀਗਲ ਹੈ ਇੰਡੀਆ 'ਚ, ਇਹਦੇ ਕੋਲ ਵੈਲਿਡ ਵੀਜ਼ਾ ਨਹੀਂ ਹੈ। ਬਟ ਇਹ ਗੱਲ ਅਜੇ ਅਸੀਂ ਵੈਰੀਫਾਈ ਕਰਨੀ ਹੈ। ਵੈਰੀਫਾਈ ਹੋਣ ਤੋਂ ਬਾਅਦ ਫਿਰ ਉਹ ਵੀ ਫਾਰਮ ਜਿਹੜੀਆਂ ਸੈਕਸ਼ਨਸ ਨੇ, ਉਹਨਾਂ ਤਹਿਤ ਇਹਦੇ ਖਿਲਾਫ ਮੁਕੱਦਮਾ ਨੰਬਰ 133 ਅੰਡਰ ਸੈਕਸ਼ਨ 21 ਐਨਡੀਪੀਐਸ ਅੱਜ ਕੇਸ ਰਜਿਸਟਰ ਕਰਕੇ ਇਹਨੂੰ ਉਸ ਮੁਕੱਦਮੇ 'ਚ ਅਰੈਸਟ ਕੀਤਾ।
ਸਰ, ਇਹਦੀ ਮਾਰਕੀਟ ਵੈਲਿਊ ਕਿੰਨੀ ਹੈ ਜੀ ਇਹਦੀ?
ਦੇਖੋ, ਮਾਰਕੀਟ ਵੈਲਿਊ ਡਰੱਗ ਦੀ ਆਪਣਾ ਆਪਣਾ ਵਰਜਨ ਹੁੰਦਾ। ਮੇਰੇ ਵਰਜਨ ਮੁਤਾਬਕ ਕੋਈ ਮਾਰਕੀਟ ਵੈਲਿਊ ਪੁਲਿਸ ਅਸੈਸ ਨਹੀਂ ਕਰ ਸਕਦੀ। ਐਕਸਪੈਂਸਿਵ ਡਰੱਗ ਹੈ, ਕਿਉਂਕਿ ਇਹਦੇ ਤੇ ਕਿਹੜਾ ਕੋਈ ਐਮਆਰਪੀ ਜਾਂ ਕੋਈ ਇਹਦੀ ਪ੍ਰਾਈਸ ਹੈ। ਇਹ ਐਕਸਪੈਂਸਿਵ ਡਰੱਗ ਹੈ, ਇਹਦੀ ਕੋਈ ਪ੍ਰਾਈਸ ਨਹੀਂ।
ਇਹ ਤਾਂ ਡਿਮਾਂਡ ਐਂਡ ਸਪਲਾਈ ਤੇ ਹੈ।
ਅਤੇ ਕਿੱਥੇ ਕਿੱਥੇ ਸਪਲਾਈ ਕਰਦਾ ਸੀ ਸਰ ਇਹ?
ਜਿਹੜੀ ਹੁਣ ਤੱਕ ਇਹਨੇ ਸਾਨੂੰ ਦੱਸਿਆ, ਉਹਦੇ 'ਚ ਇਹ ਜਲੰਧਰ, ਲੁਧਿਆਣਾ ਸਪਲਾਈ ਕਰਦਾ ਸੀ, ਬਟ ਅਜੇ ਤਾਂ ਜਸਟ ਅੱਜ ਇਹਨੂੰ ਗ੍ਰਿਫਤਾਰ ਕੀਤਾ, ਸਾਡੀ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਅਸੀਂ ਇਹ ਪੂਰੀ ਚੇਨ ਬ੍ਰੇਕ ਕਰਾਂਗੇ, ਕਿਹਦੇ ਤੋਂ ਲੈ ਕੇ ਆਇਆ, ਅੱਗੇ ਕਿਹਨੂੰ ਦਿੱਤੀ, ਮੰਗਵਾਈ ਕਿਹਨੇ, ਇਹ ਕੋਰੀਅਰ ਹੈ ਜਾਂ ਆਪ ਸਮਗਲਰ ਹੈ, ਇਹ ਸਾਰਾ ਕੁਝ ਅਸੀਂ ਇੱਕ ਦੋ ਦਿਨਾਂ 'ਚ ਇਹਦਾ ਖੁਲਾਸਾ ਕਰਾਂਗੇ।
ਠੀਕ ਹੈ ਸਰ, thank you.